ਆਪਾਂ ਸਵਾਦਿਸ਼ਟ ਸਿਹਤਮੰਦ ਕੜੀ ਤਿਆਰ ਕਰਾਂਗੇ। ਇਸ ਲਈ ਆਪਾਂ ਕਾੜ੍ਹਨੀ ਵਾਲੀ ਲੱਸੀ ਲਵਾਂਗੇ। ਇਹਨੂੰ ਆਪਾਂ ਖੱਟੀ ਕਰ ਲਿਆ। ਇਹਦੇ ਵਿੱਚ ਆਪਾਂ ਵੇਸਣ ਪਾ ਕੇ, ਲੱਸੀ, ਵੇਸਣ, ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੁੱਲ੍ਹੇ ਤੇ ਜਦੋਂ ਰੱਖਣੀ ਹੈ, ਲਗਾਤਾਰ ਪਹਿਲਾਂ ਕੜਛੀ ਹਿਲਾਉਂਦੇ ਰਹਿਣਾ, ਫਿਰ ਥੱਲੇ ਨਹੀਂ ਲੱਗਦੀ। ਵਿੱਚ ਆਲੂ ਪਾਵਾਂਗੇ, ਜੀਰਾ, ਮੇਥਰਿਆਂ ਦਾ ਪਾਊਡਰ, ਇਹ ਪਾ ਕੇ ਮਿਕਸ ਕਰਾਂਗੇ। ਲੂਣ, ਮਿਰਚ, ਹਲਦੀ ਲੋੜ ਅਨੁਸਾਰ ਪਾਵਾਂਗੇ, ਜਿੰਨੀ ਕਿ ਤੁਸੀਂ ਖਾਂਦੇ ਹੋ, ਵੱਧ ਘੱਟ ਕਰ ਸਕਦੇ ਹੋ। ਤੇ ਪੀਸਿਆ ਹੋਇਆ ਧਨੀਆ, ਅਚਾਰੀ ਮਸਾਲਾ ਪਾ ਕੇ ਮਿਕਸ ਕਰਾਂਗੇ। ਤੇ ਇੱਧਰ ਹੀ ਆਪਾਂ ਲਸਣ, ਪਿਆਜ਼, ਹਰਾ ਪਿਆਜ਼, ਹਰੀਆਂ ਮਿਰਚਾਂ ਤੜਕੇ ਨੂੰ ਬਹੁਤ ਘੱਟ ਭੁੰਨਾਂਗੇ। ਹਰੇ ਪਿਆਜ਼ ਵਾਲੀ ਕੜੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੜਕਾ ਕੜੀ ਵਿੱਚ ਪਾ ਦਾਂਗੇ ਤੇ ਵਿੱਚ ਆਪਾਂ ਅਜਵਾਇਣ ਪਾਵਾਂਗੇ। ਕੜੀ ਬਣਨ ਤੇ ਗੈਸ ਬੰਦ ਕਰਕੇ ਹਰਾ ਧਨੀਆ ਪਾ ਕੇ ਮਿਕਸ ਕਰ ਦਾਂਗੇ। ਲਓ ਜੀ, ਸਵਾਦਿਸ਼ਟ, ਸਿਹਤਮੰਦ, ਬਹੁਤ ਹੀ ਵਧੀਆ ਕੜੀ ਤਿਆਰ ਹੈ। ਚੌਲਾਂ ਨਾਲ, ਪਰੌਂਠੀ ਨਾਲ, ਰੋਟੀ ਨਾਲ, ਕਿਸੇ ਨਾਲ ਵੀ ਤੁਸੀਂ ਖਾ ਸਕਦੇ ਹੋ।